ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਕਣਕ ਦੀ ਜਿਹੜੀ ਰਿਪੋਰਟ ਆ ਝਾੜ ਦੀ, ਉਹ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ ਆ ਰਹੀ ਹੈ। ਬਹੁਤ ਚੰਗੀ ਰਿਪੋਰਟ ਆ ਜਿਹੜੀ, ਚੰਗਾ ਝਾੜ ਆ ਰਿਹਾ। ਅਤੇ ਜਿਹੜੀ ਮੰਡੀਆਂ ਦੇ ਵਿੱਚ ਤੁਲਾਈ ਦਾ ਕੰਮ ਨਾਲ ਦੀ ਨਾਲ ਹੀ ਜਿਹੜਾ ਹੈਗਾ ਚੱਲ ਰਿਹਾ, ਕਿਉਂਕਿ ਜ਼ਿਆਦਾਤਰ ਜਿਹੜਾ ਹੈਗਾ ਇਸ ਵਾਰ ਜਿਹੜੀ ਕਣਕ ਆ ਉਹ ਕਾਫੀ ਸਾਈਲੋਜ਼ ਦੇ ਵਿੱਚ ਵੀ ਲੱਗ ਰਹੀ ਹੈ ਅਤੇ ਚੰਗੇ ਝਾੜ ਦੀ ਰਿਪੋਰਟ ਆ ਰਹੀ ਹੈ, ਜਿਹਦੇ ਵਿੱਚ ਵੱਖ ਵੱਖ ਕਿਸਮਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਸਾਰੀਆਂ ਕਿਸਮਾਂ 'ਚ ਰਿਪੋਰਟ ਠੀਕ ਹੈ। ਕਈ ਥਾਵਾਂ ਦੇ ਉੱਤੇ ਬੰਟ ਦੀ ਸਮੱਸਿਆ ਜ਼ਰੂਰ ਦੇਖਣ ਨੂੰ ਮਿਲੀ ਹੈ ਕਣਕ ਦੀ ਫਸਲ ਦੇ ਵਿੱਚ, ਪਰ ਓਵਰਆਲ ਜਿਹੜੀ ਹੈਗੀ ਹੈ ਕਿਸਾਨ ਵੀਰਾਂ ਲਈ ਇਸ ਵਾਰ ਜਿਹੜਾ ਸੀਜ਼ਨ ਹੈ ਚੰਗਾ, ਕਿਸਾਨ ਵੀਰ ਆ ਜਿਹੜੇ ਖੁਸ਼ ਨੇ। ਕਈ ਥਾਵਾਂ 'ਤੇ ਪਿਛਲੇ ਦਿਨੀਂ ਜਿਹੜਾ ਹੈਗਾ ਗੜੇਮਾਰੀ ਨੇ ਜ਼ਰੂਰ ਨੁਕਸਾਨ ਕੀਤਾ, ਉਹ ਚੀਜ਼ ਦਾ ਬੜਾ ਅਫਸੋਸ ਹੈ ਕਿ ਜਿਹੜੇ ਕੁਝ ਕੁ ਪਿੰਡਾਂ ਦੇ ਵਿੱਚ ਨਾ ਕਿਸਾਨ ਵੀਰਾਂ ਦਾ ਜਿਹੜਾ ਝਾੜ ਦਾ ਕਾਫੀ ਨੁਕਸਾਨ ਹੋਇਆ। ਅਤੇ ਅੱਗੇ ਵਾਹਿਗੁਰੂ ਜੀ ਮਿਹਰ ਕਰਨ ਅਤੇ ਕਿਸਾਨ ਵੀਰਾਂ ਦੇ ਜਿਹੜੇ ਨੁਕਸਾਨ ਦੀ ਭਰਪਾਈ ਆ ਉਹ ਜਿਹੜਾ ਗਰਦੌਰੀ, ਸਪੈਸ਼ਲ ਗਰਦੌਰੀ ਜਿਹੜੀ ਕਰਵਾਈ ਜਾ ਰਹੀ ਹੈ। ਅਤੇ ਝਾੜ ਦੇ ਵਿੱਚ ਤਕਰੀਬਨ ਤਕਰੀਬਨ 55 ਤੋਂ 60 ਮਣ ਦੇ ਦਰਮਿਆਨ ਜ਼ਿਆਦਾਤਰ ਕਣਕਾਂ ਆ ਰਹੀਆਂ ਨੇ। ਬਾਕੀ ਤੁਸੀਂ ਵੀ ਆਪਦੀ ਕਿਸਮ ਅਤੇ ਝਾੜ ਜ਼ਰੂਰ ਸਾਂਝਾ ਕਰਿਆ ਜੀ। 55 ਮਣ, 58 ਮਣ, 60 ਮਣ ਦੇ ਵਿੱਚ ਕਣਕ ਆ ਰਹੀਆਂ ਨੇ, 62 ਮਣ 'ਚ ਆ ਰਹੀਆਂ ਨੇ। ਜਿੱਥੇ ਥੋੜ੍ਹਾ ਜਿਹਾ ਆਪਾਂ ਛੋਟੇ ਤੱਤਾਂ ਵਾਲੀਆਂ ਸਪਰੇਹਾਂ ਨਾਲ ਜ਼ਰੂਰਤ ਅਨੁਸਾਰ NPK ਵਗੈਰਾ ਕੀਤਾ ਤਾਂ ਉੱਥੇ ਆਪਣੀਆਂ 65 65 ਮਣ, 68 68 ਮਣ ਤੱਕ ਵੀ ਕਣਕ ਆ ਰਹੀਆਂ। ਕਈ ਥਾਵਾਂ 'ਤੇ ਜ਼ਮੀਨ ਚੰਗੀ ਹੈ, ਪਾਣੀ ਚੰਗਾ, ਤਾਂ ਉੱਥੇ ਵੀ ਜਿਹੜਾ ਹੈਗਾ, ਕਿਉਂਕਿ ਛੋਟੇ ਤੱਤਾਂ ਦੀ ਉੱਥੇ ਕੋਈ ਬਹੁਤੀ ਘਾਟ ਦੇਖਣ ਨੂੰ ਮਿਲਦੀ ਨਹੀਂ, ਜਿੱਥੇ ਜ਼ਮੀਨ ਚੰਗੀ, ਪਾਣੀ ਵੀ ਚੰਗਾ ਅਤੇ ਜਿੰਕ ਮੈਂਗਨੀਜ਼ ਵਗੈਰਾ ਦੀ ਘਾਟ ਨਹੀਂ ਆਉਂਦੀ ਕਈ ਖੇਤਾਂ 'ਚ, ਜ਼ਿਆਦਾਤਰ ਆਉਂਦੀ ਹੈ, ਤਾਂ ਉੱਥੇ ਵੀ ਜਿਹੜਾ ਹੈਗਾ 65 65, 68 68 ਮਣ ਜਿਹੜਾ ਝਾੜ ਆ ਉਹ ਦੇਖਣ ਨੂੰ ਮਿਲ ਰਿਹਾ, 70 70 ਮਣ ਤੱਕ ਵੀ ਮਿਲ ਰਿਹਾ। PBW 826, DBW 187, DBW 327। ਬਾਕੀ ਕਿਸਮਾਂ ਵੀ ਬਹੁਤ ਵਧੀਆ ਨੇ ਜਿਹੜੀਆਂ ਤੁਸੀਂ ਬੀਜੀਆਂ ਨੇ, ਜਿਵੇਂ PBW 869 ਸੀ, PBW 766 ਸੁਨਹਿਰੀ ਕਿਸਮ ਹੈ, HD 2967, 3086 ਵੀ ਹਜੇ ਤੱਕ ਬਹੁਤ ਵਧੀਆ ਝਾੜ ਦੇਈ ਜਾਂਦੀਆਂ, ਸ਼ਾਨਦਾਰ ਰਿਜ਼ਲਟ ਮਿਲ ਰਹੇ ਆ। DBW 222 ਹੈ, 303। ਕਹਿਣ ਦਾ ਮਤਲਬ ਇਹ ਤਿੰਨ ਕਿਸਮਾਂ ਨੇ ਨਾ ਜਿਹੜੀਆਂ PBW 826 ਹੈ, 327 ਅਤੇ 187, ਇਹ ਬੜੀਆਂ ਬੰਪਰ ਝਾੜ ਹਰੇਕ ਥਾਂ 'ਤੇ ਉੱਤੇ ਹੀ ਦੇਖਣ ਨੂੰ ਮਿਲਿਆ। 25 ਪਲੱਸ ਆਇਆ, 25 ਕੁਇੰਟਲ ਪਲੱਸ ਝਾੜ ਆਇਆ। ਬਾਕੀ ਤੁਸੀਂ ਏਰੀਆ ਵਾਈਜ਼ ਆਪਦਾ ਜਿਹੜਾ ਝਾੜ ਜ਼ਰੂਰ ਸਾਂਝਾ ਕਰਨ ਦੀ ਕੋਸ਼ਿਸ਼ ਕਰਿਆ ਜੀ। ਹੁਣ ਜਿਹੜਾ ਹੈਗਾ ਇਸ ਟਾਈਮ ਤਕਰੀਬਨ ਤਕਰੀਬਨ ਪੂਰਾ ਵਾਢੀ ਦਾ ਅਤੇ ਨਾਲ ਮੰਡੀਆਂ ਦਾ ਸੀਜ਼ਨ, ਜਿਹੜਾ ਮੰਡੀਆਂ ਦੇ ਵਿੱਚ ਤੁਲਾਈ ਦਾ ਸੀਜ਼ਨ ਪੂਰੇ ਜ਼ੋਰ 'ਤੇ ਚੱਲ ਰਿਹਾ ਅਤੇ ਨਾਲ ਦੀ ਨਾਲ ਹੀ ਕਣਕ ਆ ਜਿਹੜੀ ਉਹ ਤੁਰ ਰਹੀ ਹੈ। ਜਿਹੜੇ ਕਿਸਾਨ ਵੀਰ ਮੰਡੀ ਦੇ ਵਿੱਚ ਕਣਕ ਤੁਲਾ ਰਹੇ ਆ ਜਾਂ ਜਿਹੜੇ ਤੁਲਾ ਕੇ ਆ ਗਏ, ਉਹ ਵੀ ਆਪਦਾ ਜ਼ਰੂਰ ਤਜਰਬਾ ਸਾਂਝਾ ਕਰਿਆ ਜੇ ਕਿ ਮੰਡੀਆਂ ਦੇ ਵਿੱਚ ਜਿਹੜਾ ਕੰਮਕਾਰ ਆ, ਇਸ ਵਾਰ ਕੋਈ ਸਮੱਸਿਆ ਵਗੈਰਾ ਤਾਂ ਨਹੀਂ ਆ ਰਹੀ। ਇਹਦੇ ਬਾਰੇ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਿਆ ਜੇ, ਕਿਉਂਕਿ ਪ੍ਰਬੰਧ ਵਧੀਆ ਸਾਰੀਆਂ ਮੰਡੀਆਂ ਦੇ ਵਿੱਚ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ। ਅਤੇ ਇੱਕ ਬੇਨਤੀ ਹੁੰਦੀ ਹੈ ਕਿ ਜਿਹੜੀ ਕਣਕ ਆ ਉਹ ਤਕਰੀਬਨ ਤਕਰੀਬਨ 12 ਕੁ ਮੋਇਸਚਰ 'ਤੇ ਵੱਢੋ, ਪੂਰਾ ਜਿਹੜਾ ਨਰਮ ਦਾਣਾ ਨਾ ਦੀ ਵਾਢੀ ਨਾ ਕਰੋ, ਸਹੀ ਮੋਇਸਚਰ 'ਤੇ ਜਿਹੜੀ ਕਣਕ ਦੀ ਵਾਢੀ ਕਰਕੇ ਉਹਨੂੰ ਮੰਡੀ 'ਚ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।